ਇੱਕ ਪਾਸੇ ਦੇਰ ਰਾਤ ਤੋਂ ਭਾਰੀ ਮੀਂਹ ਅਤੇ ਤੇਜ਼ ਹਵਾਵਾਂ ਚੱਲ ਰਹੀਆਂ ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਪੈਂਦੇ ਭਾਰੀ ਮੀਂਹ ਦੇ ਵਿੱਚ ਪੁਲਿਸ ਦਾ ਬਦਮਾਸ਼ ਦੇ ਨਾਲ ਮੁਕਾਬਲਾ ਹੋ ਗਿਆ। ਜਲੰਧਰ ਦੇ ਨੇੜੇ ਅਲਾਵਲਪੁਰ ਰੋਡ ਤੇ ਪੁਲਿਸ ਤੇ ਬਦਮਾਸ਼ ਵਿਚਕਾਰ ਮੁਕਾਬਲਾ ਹੋਇਆ। ਇਸ ਦੌਰਾਨ ਬਦਮਾਸ਼ ਦੇ ਹੱਥ ਦੇ ਉੱਤੇ ਗੋਲੀ ਲੱਗੀ। ਜ਼ਖਮੀ ਹਾਲਤ ਦੇ ਵਿੱਚ ਬਦਮਾਸ਼ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਇਹ ਆਰੋਪੀ ਪੈਟਰੋਲ ਪੰਪ ਦੇ ਬਾਹਰ ਗੋਲੀਬਾਰੀ ਦੀ ਘਟਨਾ ਦੇ ਵਿੱਚ ਸ਼ਾਮਲ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਬਦਮਾਸ਼ਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ, ਜਦਕਿ ਇਸ ਦੀ ਭਾਲ ਕੀਤੀ ਜਾ ਰਹੀ ਸੀ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਹੈ ਕਿ ਕਿਸ਼ਨਗੜ੍ਹ ਚੌਂਕ ਦੇ ਕੋਲ ਬਰਿਸਟਾ ਕੈਫੇ ਦੇ ਨੇੜੇ ਸੈਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਵਿਵਾਦ ਹੋਇਆ ਸੀ। ਇਸ ਵਿਵਾਦ ਦੌਰਾਨ ਪੈਟਰੋਲ ਪੰਪ ਦੇ ਬਾਹਰ ਤਿੰਨ ਕਾਰਾਂ 'ਚ ਸਵਾਰ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਸ ਘਟਨਾ ਦੇ ਵਿੱਚ ਦੋ ਲੋਕ ਜ਼ਖਮੀ ਵੀ ਹੋਏ ਸਨ। ਇਸ ਮਾਮਲੇ 'ਚ ਪਹਿਲਾਂ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਉੱਥੇ ਹੀ ਇਸ ਦੀ ਲੋੜ ਸੀ ਤਾਂ ਅੱਜ ਇਸ ਨੂੰ ਜਿਹੜਾ ਕਿ ਕਾਬੂ ਕੀਤਾ ਗਿਆ।
ਇੱਕ 19 ਦਸੰਬਰ ਨੂੰ ਜਿਹੜੀ ਹੈਗੀ ਆ ਇੱਕ ਵਾਰਦਾਤ ਕਿਸ਼ਨਗੜ੍ਹ ਪੈਟਰੋਲ ਪੰਪ ਦੇ ਲਾਗੇ ਕਿਸ਼ਨਗੜ੍ਹ ਚੌਂਕ ਦੇ ਵਿੱਚ ਇੱਕ ਬਰਿਸਟਾ ਕੈਫੇ ਹਾਊਸ ਆ, ਉੱਥੇ ਇੱਕ ਸੇਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਬੱਚੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਕਾਲਜ ਦੇ ਵਿੱਚ ਅੱਗੇ ਜਾਣਾ ਸੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਤਾਂ ਉਸਦੇ ਜਦੋਂ ਬੱਚੇ ਉੱਥੇ ਇਕੱਠੇ ਹੁੰਦੇ ਆ ਤਾਂ ਇੱਕ ਹੋਰ ਤਿੰਨ ਕਾਰਾਂ ਦੇ ਵਿੱਚ ਕੁਝ ਜਿਹੜੇ ਲੜਕੇ ਆਉਂਦੇ ਆ, ਜਿਨ੍ਹਾਂ ਵੱਲੋਂ ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਲੜਕੇ ਜਿਹੜੇ ਸੀ ਇੰਜਰਡ ਹੋ ਗਏ ਸੀ, ਇੱਕ ਦੇ ਨੱਕ ਦੇ ਵਿੱਚ ਤੇ ਜਿਹੜੀ ਹੈਗੀ ਆ ਇੱਕ ਦੇ ਚੈਸਟ ਦੇ ਵਿੱਚ ਗੋਲੀ ਜਿਹੜੀ ਲੱਗੀ ਸੀ। ਤਾਂ 19 ਦਸੰਬਰ ਤੋਂ ਅਸੀਂ ਇੱਕ ਦੋਸ਼ੀ ਜਿਹੜਾ ਹੈਗਾ ਲੱਖਾ ਨਾਂ ਦਾ ਹੈਗਾ ਸੀ, ਉਹਨੂੰ ਅਸੀਂ ਐਨਕਾਊਂਟਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਸਾਡੀ ਜਿਹੜਾ ਮੁਕੱਦਮਾ 207/25 ਦਾ ਥਾਣਾ ਆਦਮਪੁਰ ਦੇ ਵਿੱਚ ਦਰਜ ਕਰਕੇ, ਜਿਹਦੀ ਇਹਦੀ ਸਾਡੇ ਵੱਲੋਂ DSP Rajiv Kumar, DSP sub division Adampur, inspector Ravinderpal ਸਾਡੇ ਐਸਐਚਓ ਆਦਮਪੁਰ, ਇਹਨਾਂ ਨੂੰ ਜਿਹੜੀ ਹੈਗੀ ਹੈ ਅੱਗੇ ਡੂੰਘਾਈ ਨਾਲ ਤਫਤੀਸ਼ ਕਰਨ ਵਾਸਤੇ ਇਹਨਾਂ ਦੀਆਂ ਟੀਮਸ ਗਠਿਤ ਕੀਤੀਆਂ ਗਈਆਂ ਸੀ, ਜਿਸ ਦੇ ਤਹਿਤ ਅੱਜ ਜਿਹੜੀ ਹੈਗੀ ਆ ਤੁਸੀਂ 23 ਤਰੀਕ ਨੂੰ ਇੱਕ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਅਫੀਸਰਸ ਨੂੰ ਆਉਂਦੀ ਹੈ ਕਿ ਏਰੀਆ ਦੇ ਵਿੱਚ ਇਹਨਾਂ ਉਸ ਵਾਰਦਾਤ ਦਾ ਇੱਕ ਜਿਹੜਾ ਮੇਨ ਸ਼ੂਟਰ ਹੈਗਾ, ਜਿਸ ਦਾ ਨਾਮ ਲਵਪ੍ਰੀਤ ਉਰਫ ਲਵੀ, ਜੋ ਵਾਰਡ ਨੰਬਰ 12 ਭੁਲੱਥ ਦਾ ਰਹਿਣ ਵਾਲਾ ਜ਼ਿਲ੍ਹਾ ਕਪੂਰਥਲਾ ਦਾ, ਉਹ ਜਿਹੜਾ ਹੈਗਾ ਅਲਾਵਲਪੁਰ ਵਾਲੇ ਏਰੀਆ ਦੇ ਵਿੱਚ ਤੇ ਜਿਹੜੀ ਹੈਗੀ ਹੈ ਇੱਥੇ ਏਰੀਆ ਜਗਰਾਵਾਂ ਪਿੰਡ ਪੈਂਦਾ ਇਹਦੇ ਨਾਲ ਹੀ ਅਲਾਵਲਪੁਰ ਦੇ, ਇਸ ਏਰੀਆ ਦੇ ਵਿੱਚ ਘੁੰਮ ਰਿਹਾ। ਤਾਂ ਪੁਲਿਸ ਪਾਰਟੀ ਸਾਡੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਏਐਸਆਈ ਪਰਮਜੀਤ ਸਿੰਘ ਇੰਚਾਰਜ ਚੌਂਕੀ ਅਲਾਵਲਪੁਰ ਤੇ ਸਾਡੇ ਏਐਸਆਈ ਕੁਲਦੀਪ ਸਿੰਘ ਇਹ ਆਪਣਾ ਇੰਚਾਰਜ ਚੌਂਕੀ ਜੰਡੂ ਸਿੰਘ ਆ ਜਿਹੜੇ ਹੈਗੇ ਨੇ, ਨਾਲ ਇਹਨਾਂ ਦੇ ਤਿੰਨ ਹੋਰ ਮੁਲਾਜ਼ਮ ਜਿਹੜੇ ਹੈਗੇ ਸਰਕਾਰੀ ਬਲੈਰੋ ਕੈਂਪਰ ਦੇ ਵਿੱਚ ਏਰੀਆ ਦੇ ਵਿੱਚ ਇਹ ਆਪਣੀ ਇਹ ਦੋਸ਼ੀ ਨੂੰ ਕਾਬੂ ਕਰਨ ਵਾਸਤੇ ਇਹਨਾਂ ਨੂੰ ਡਿਸਪੈਚ ਕੀਤਾ ਗਿਆ, ਜਿਸ ਤੇ ਅੱਜ 9, 9:15 ਦੇ ਕਰੀਬ ਜਿਹੜਾ ਹੈਗਾ ਦੋਸ਼ੀਆਂ ਦੇ ਨਾਲ ਜਿੱਥੇ ਆਪਾਂ ਵਕੂ ਵਾਲੀ ਜਗ੍ਹਾ ਤੇ ਖੜੇ ਆ, ਇਸ ਜਗ੍ਹਾ ਦੇ ਉੱਪਰ ਜਦੋਂ ਇਹ ਜਗਰਾਵਾਂ ਵਾਲੀ ਸਾਈਡ ਤੋਂ ਅਲਾਵਲਪੁਰ ਨੂੰ ਜਿਹੜਾ ਦੋਸ਼ੀ ਜਿਹੜਾ ਜਾ ਰਿਹਾ ਸੀ, ਤਾਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜੋ ਮੋਟਰਸਾਈਕਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਤੇ ਸੀ, ਤਾਂ ਉਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਹੈਗੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਤੋਂ ਦੋਸ਼ੀ ਵੱਲੋਂ ਦੋ ਰਾਉਂਡ ਜਿਹੜੇ ਨੇ ਫਾਇਰ ਕੀਤੇ ਗਏ।
ਪੁਲਿਸ ਪਾਰਟੀ ਵੱਲੋਂ ਆਪਣੇ ਬਚਾਅ ਦੀ ਖਾਤਰ ਜਦੋਂ ਜਿਹੜੀ ਹੈਗੀ ਆ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਵਾਰਨਿੰਗ ਦੇਣ ਤੋਂ ਬਾਅਦ ਜਦੋਂ ਗੋਲੀ ਚਲਾਈ ਗਈ ਤਾਂ ਉਹਦੇ ਜੋ ਇਹਦੇ ਸੱਜੀ ਬਾਂਹ ਦੇ ਵਿੱਚ ਜਿਹੜੀ ਹਿੱਟ ਹੋਈ ਆ ਐਂਡ ਇਹ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਜਿਹੜਾ ਹੈਗਾ ਲਵਪ੍ਰੀਤ ਲਵੀ ਸਸਪੈਕਟ ਨੂੰ ਕਰਾਇਆ ਗਿਆ। ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਉੱਤੇ ਤਿੰਨ ਮੁਕੱਦਮੇ ਪਹਿਲਾਂ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਧਾਰਾਵਾਂ ਦੇ ਤਹਿਤ ਲੜਾਈ ਝਗੜੇ ਦੇ ਦਰਜ ਹੈਗੇ ਆ। ਤਾਂ ਬਾਕੀ ਥਾਣਿਆਂ ਤੋਂ ਜਿਹੜਾ ਹੈਗਾ ਰਿਕਾਰਡ ਇਹਦਾ ਪੁਰਾਣਾ ਹਾਸਲ ਕੀਤਾ ਜਾ ਰਿਹਾ ਐਂਡ ਇਹਦੀ ਡੂੰਘਾਈ ਨਾਲ ਜਿਹੜੀ ਹੈਗੀ ਆ ਜਦੋਂ ਇਹਦੀ
ਦੱਸ ਦਈਏ ਕਿ ਜਲੰਧਰ ਦੇ ਭੋਗਪੁਰ ਹਾਈਵੇ ਤੇ ਕਿਸ਼ਨਗੜ੍ਹ ਚੌਂਕ ਦੇ ਨੇੜੇ ਪੈਟਰੋਲ ਪੰਪ ਤੇ 19 ਦਸੰਬਰ ਨੂੰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਇਕੱਠੀਆਂ ਹੋਈਆਂ ਸਨ। ਇਸ ਦੌਰਾਨ ਇੱਕ ਧਿਰ ਦੇ ਵੱਲੋਂ ਤਿੰਨ ਕਾਰਾਂ 'ਚ ਸਵਾਰ ਹੋ ਕੇ ਬਦਮਾਸ਼ਾਂ ਨੇ 15 ਰਾਊਂਡ ਫਾਇਰ ਕੀਤੇ। ਗੋਲੀਆਂ ਚੱਲਣ ਦੇ ਨਾਲ ਪੈਟਰੋਲ ਪੰਪ ਤੇ ਖੜੇ ਦੋ ਨੌਜਵਾਨਾਂ ਦੇ ਗੋਲੀਆਂ ਲੱਗੀਆਂ ਤੇ ਉਹ ਜ਼ਖਮੀ ਹੋਏ। ਪੁਲਿਸ ਨੇ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰਕੇ ਦੋ ਮੁਲਜ਼ਮ ਜਤਿੰਦਰ ਤੇ ਰਕਸ਼ਿਤ ਨੂੰ ਗ੍ਰਿਫਤਾਰ ਕਰ ਲਿਆ ਸੀ। ਇਸ ਘਟਨਾ ਦੇ ਵਿੱਚ ਭੁਲੱਥ ਦਾ ਰਹਿਣ ਵਾਲਾ ਲਵਪ੍ਰੀਤ ਉਰਫ ਲਵੀ ਫਰਾਰ ਚੱਲ ਰਿਹਾ ਸੀ, ਜਿਸ ਨੂੰ ਕਿ ਅੱਜ ਪੁਲਿਸ ਨੇ ਕਾਬੂ ਕਰ ਲਿਆ। Bureau report, live Punjabi TV.